ਇੱਕ ਠੱਗੀ ਹੋਰ ਚੱਲ ਰਹੀ ਆ police ਦੀ ਨਿਗਰਾਨੀ 'ਚ, ਸਾਰੇ ਪ੍ਰਸ਼ਾਸਨ ਦੀ, ਚਾਹੇ ਸਿਵਲ ਪ੍ਰਸ਼ਾਸਨ ਆ, police ਪ੍ਰਸ਼ਾਸਨ ਆ, ਸਰਕਾਰ ਦੇ MLA ਨੇ, ਮੈਂ ਕਹਿੰਦਾ ਚਾਹੇ ਮਾਨਯੋਗ ਮੁੱਖ ਮੰਤਰੀ ਹੋਣ ਵਾਲੇ ਨੇ, ਜਿਹੜੇ ਮਰਜ਼ੀ ਆ, ਸਭ ਨੂੰ ਪਤਾ ਵੀ ਠੱਗੀ ਕਿਹੜੀ ਚੱਲ ਰਹੀ ਆ। ਉਹ ਠੱਗੀ ਨੂੰ ਪਤਾ ਨਹੀਂ ਕਿਉਂ ਨਹੀਂ ਰੋਕਿਆ ਜਾ ਰਿਹਾ। ਇੱਕ ਦੋ ਕੰਮ ਜਗ੍ਹਾ ਤੇ ਹੁੰਦੇ ਦੇਖੇ ਨੇ, ਕੰਧਾਂ ਟੱਪਦੇ ਦੇਖੇ ਨੇ, ਭੱਜਦੇ ਦੇਖੇ ਨੇ, ਦੌੜਦੇ ਦੇਖੇ ਨੇ। ਉਹ ਲੁਟੇਰੇ ਨੇ ਧਰਮ ਦੀ ਆੜ ਹੇਠ, ਧਰਮ ਦੀ ਆੜ ਹੇਠ ਕੀ ਕਰਦੇ ਨੇ? ਠੱਗੀਆਂ ਮਾਰਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਖੜੇ ਆ ਪਿੰਡ ਦੇ ਡੇਰੇ ਦੇ ਅੰਦਰ, ਡੇਰਾ ਬਾਬਾ ਤੇ ਡੇਰੇ ਦੇ ਵਿੱਚ ਖੜੇ ਆ ਤੇ ਅੱਜ ਤੁਹਾਨੂੰ ਪਤਾ ਕਿ ਮਿੰਨੀ ਡਰਾ ਦਾ ਜਿਹੜਾ ਲਾਈਵ ਰਿਜ਼ਲਟ ਨਿਕਲਣਾਗਾ।
ਲਾਟਰੀ ਆ, ਥਾਰ ਖੜੀ ਆ, ਆ ਟਰੈਕਟਰ ਖੜਾ ਆ, ਬੁਲਟ ਖੜਾ ਆ, ਐਕਟਿਵਾ ਖੜੀ ਆ, ਆ ਜਿਹੜੀ ਸਕੂਟਰ ਖੜੀ ਆ ਜਿਹੜੀ, ਇਹ ਤਾਂ ਇੱਕ ਫ੍ਰੀ ਵਾਂਗੇ ਜਾਣੀ ਆ। 250 ਦਾ ਕੂਪਨ ਆ ਜੀ, 500 ਦੇ ਤਿੰਨ ਨੇ, 1000 ਦੇ ਇੰਨੇ ਨੇ, 2500 ਦੇ ਇੰਨੇ ਨੇ। ਇਹ ਠੱਗੀ ਦਾ ਮਸਾਲਾ ਪਹਿਲਾਂ ਤਾਂ ਗੁਰਦੁਆਰਿਆਂ 'ਚ ਚੱਲਦਾ ਸੀ।
ਮੇਨ ਡਰਾ ਦੋਸਤੋ ਆਪਣਾ ਇਹ 11 ਜੁਲਾਈ ਨੂੰ ਨਿਕਲਣਾ, ਅੱਜ ਇਹਦਾ ਮਿੰਨੀ ਡਰਾ ਹੈਗਾ। ਤੇ ਜੇ ਕਿਸੇ ਭਰਾ ਨੇ ਹੋਰ ਵੀ ਟੋਕਨ ਪਾਉਣੇ ਹੋਣ ਤਾਂ ਤੁਸੀਂ ਪਾ ਸਕਦੇ ਹੋ। 11 ਜੁਲਾਈ ਨੂੰ ਆ ਮੋਡੀਫਾਈ ਫੋਰਡ ਤੇ ਜਾਂ ਬੁਲਟ ਜਿੱਤ ਸਕਦੇ ਹੋ, ਤੇ ਦੂਜੇ ਚ ਡੀਲੈਕਸ ਆ, ਤੀਜੇ ਚ ਇਲੈਕਟ੍ਰਿਕ ਸਕੂਟਰੀ। ਇੱਕ ਸਪੈਸ਼ਲ ਮਿੰਨੀ ਡਰਾ ਵੀ ਰੱਖਿਆ ਹੋਇਆ।
ਹੁਣ ਆ ਬਾਬੇ ਫਲਾਣੇ ਦਾਸ ਦੀ ਜਗ੍ਹਾ ਤੇ ਅਸੀਂ ਖੜੇ ਆ ਜੀ। ਬਾਬੇ ਫਲਾਣੇ ਦਾਸ ਦੀ ਜਗ੍ਹਾ ਤੇ ਜੇਕਰ ਇਹਦੀ ਜਿਹੜੀ ਬਚਤ ਹੋਊ, ਅਸੀਂ ਬਾਬੇ ਫਲਾਣੇ ਦਾਸ ਦੀ ਜਗ੍ਹਾ ਦੇ ਉੱਤੇ ਲਾ ਦਿਆਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ। ਥੋੜੇ ਦਿਨ ਪਹਿਲਾਂ ਮੈਂ ਜਦੋਂ ਵੀ ਸਵੇਰੇ ਉੱਠਦਾ ਤੇ ਮੇਰੇ ਮੂਹਰੇ ਉਹੀ ਗੱਲਬਾਤ ਆ ਜਾਂਦੀ ਆ ਲਾਟਰੀਆਂ ਵਾਲੀ, ਉਹਨਾਂ ਦੀ ਵੀਡੀਓ। ਉਹ ਚਲੋ ਡੰਮੀ ਉਹਨਾਂ ਨੂੰ ਦਿੱਤੀ ਹੁੰਦੀਆਂ ਨੇ, ਉਹਨਾਂ ਡੰਮੀ ਦੇ ਹਿਸਾਬ ਨਾਲ ਤਿਆਰ ਕੀਤਾ ਹੁੰਦਾ। ਮੈਂ ਫਿਰ ਪੁੱਛੇ ਬਿਨਾਂ ਰਹਿ ਨਾ ਸਕਿਆ। ਮੈਂ ਕੀ ਪੁੱਛਦਾ ਉਹਨਾਂ ਨੂੰ, ਮੈਂ ਕਿਹਾ ਯਾਰ ਤੁਸੀਂ ਦਿਨ ਦਿਹਾੜੇ ਠੱਗੀਆਂ ਮਾਰਦੇ ਹੋ, ਕੀ ਗੱਲ ਆ? ਵੀ ਇਹ ਠੱਗੀ ਹੈ ਇੱਕ ਤਰ੍ਹਾਂ ਦੀ ਲਾਟਰੀ ਵੀ ਸਰਕਾਰ ਵੱਲੋਂ ਜਿਹੜੀ ਮਾਨਤਾ ਪ੍ਰਾਪਤ ਆ, 5 ਕਰੋੜ ਵਾਲੀ, 2 ਕਰੋੜ ਵਾਲੀ, 3 ਕਰੋੜ ਵਾਲੀ, ਜੋ ਵੀ ਹੈਗੀਆਂ, ਮੈਂ ਤਾਂ ਕਦੇ ਪਾਈ ਨਹੀਂ, ਮੈਨੂੰ ਬਾਹਲਾ ਗਿਆਨ ਨਹੀਂ।
ਆਪਾਂ ਪਹੁੰਚੇ ਹੋਏ ਆ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਡਰਾ ਚੱਲ ਰਿਹਾ ਸੀਗਾ।
ਮੈਂ ਕਿਹਾ ਯਾਰ ਇਹ ਠੱਗੀ ਆ। ਉਹ ਮੈਨੂੰ ਅੱਗਿਓਂ ਬੰਦੇ ਨੇ ਪਤਾ ਕੀ ਕਿਹਾ, ਕਹਿੰਦਾ ਜੀ ਬੱਚੇ ਪਾਲਦੇ ਆ। ਮੈਂ ਕਿਹਾ ਬੱਚੇ ਕਿਵੇਂ ਪਾਲਦੇ ਹੋ? ਕਹਿੰਦਾ ਜੀ ਸਾਡੀ 500 ਰੁਪਈਆ ਦਿਹਾੜੀ ਆ, ਆਥਣੇ ਖਾਣ ਪੀਣ ਵੀ ਆ। ਮੈਂ ਕਿਹਾ ਠੀਕ ਆ, ਚਲੋ ਉਹਨਾਂ ਦੀ ਮਜਬੂਰੀ ਆ। ਹੁਣ ਮੈਨੂੰ ਇਹ ਦੱਸੋ ਵੀ ਉਹ 10-10 ਬੰਦੇ ਇਕੱਠੇ ਹੋ ਕੇ ਜਿਹੜੇ ਤੁਰਦੇ ਨੇ, ਉਹਨਾਂ ਦੀਆਂ ਵੀ ਦਿਹਾੜੀਆਂ ਨੇ ਤੇ ਹੋਰ ਵੀ ਆ।
ਐਡੇ ਕਿੱਡੇ ਕੋ ਦਾਨੀ ਸੱਜਣ ਹੋ ਗਏ। ਤੇ ਉਹਨੇ ਇੱਕ ਬੰਦੇ ਨੇ ਨਾਂ ਕੀ ਲਿਆ, ਕਹਿੰਦਾ ਜੀ ਲੌਂਗੋਵਾਲ ਗੁਰਦੁਆਰਾ ਪੈਂਦਾ, ਅਸੀਂ ਉੱਥੇ ਵੀ ਪੈਸਾ ਦਿੱਤਾ, ਤੇ ਇੱਕ ਸੰਘੇੜੇ ਪਿੰਡ ਬਰਨਾਲੇ ਕੋਲੇ। ਕਿਉਂਕਿ ਮੈਂ ਉਹਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਵੀ ਇੱਧਰ ਯਾਰ ਮਾਝਾ ਤੇ ਦੁਆਬਾ, ਮੈਂ ਕਿਹਾ ਇੱਧਰ ਤਾਂ ਲਾਟਰੀ ਦਾ ਹੈ ਨਹੀਂ, ਵੀ ਆ ਥੋੜ੍ਹਾ ਇੱਧਰਲੇ ਪਾਸੇ ਨੂੰ ਮੈਂ ਚਲੋ ਨਾਮ ਲਿਆ ਵੀ ਆਹੀ ਮਾਨਸਾ ਸੁਨਾਮ ਇੱਧਰਲੇ ਪਾਸੇ ਨੂੰ ਬਰਨਾਲੇ ਏਰੀਏ ਨੂੰ ਪਤਾ ਨਹੀਂ ਕਾਹਤੇ।
ਦਾ ਯਾਦਗਾਰ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਡਰਾ ਨਿਕਲਿਆ ਤੇ ਇਕੱਠ ਦੇਖ ਲਓ ਤੁਸੀਂ ਲੋਕਾਂ ਦਾ, ਤੇ ਸਾਰੇ ਲੋਕ ਅੱਜ ਇੱਥੇ ਆਏ ਹੋਏ ਨੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ। ਗੁਰਦੁਆਰਾ ਸਾਹਿਬ ਦਾ ਕੰਮ ਆ ਤੇ ਗੁਰਦੁਆਰੇ ਦੇ ਨਾਮ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੇ ਨਾਮ ਦੇ ਉੱਤੇ ਇੱਕ ਵਾਰੀ ਵੀਡੀਓ ਨੂੰ ਸਾਰੇ ਜਣੇ ਸ਼ੇਅਰ ਕਰ ਦਿਓ।
ਮੇਰਾ ਇੱਕੋ ਸਵਾਲ ਸੀ ਉਹਨੂੰ, ਮੈਂ ਕਿਹਾ ਯਾਰ ਇੱਥੋਂ ਦੇ ਸਰਦਾਰ ਗੋਬਿੰਦ ਸਿੰਘ, ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਜੋ ਸ਼੍ਰੋਮਣੀ ਕਮੇਟੀ ਦੇ ਸ਼ਾਇਦ 2 ਵਾਰੀ ਪ੍ਰਧਾਨ ਰਹਿ ਚੁੱਕੇ ਨੇ, ਮੈਂ ਕਿਹਾ ਉਹਨਾਂ ਨੇ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਧਿਆਨ ਨਹੀਂ ਦਿੱਤਾ ਜਾਂ ਉਹਨਾਂ ਨੇ ਏਰੀਏ ਦੇ ਗੁਰਦੁਆਰੇ ਦੇ ਧਿਆਨ ਨਹੀਂ ਦਿੱਤਾ। ਮੈਂ ਉਹਨੂੰ ਕਾਫੀ ਸਵਾਲ ਕਰੇ।
ਹੈਲੋ
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਬੋਲਦੇ ਹੋ ਜੀ?
ਤੁਸੀਂ ਕਿੱਥੇ ਲਾਏ ਹੋ?
ਅਸੀਂ ਤੁਸੀਂ ਕਿਤੇ ਟੋਕਨ ਪਾਇਆ ਸੀਗਾ ਜੀ?
ਪਾਇਆ ਸੀ।
ਕਿੱਥੋਂ ਬੋਲਦੇ ਹੋ ਭਾਈ?
ਆਹੀ ਜੀ।
ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ।
ਕੀ ਕੀ ਕੰਮ ਕਰਦੇ ਹੋ ਜੀ?
ਹੈ ਜੀ।
ਕੀ ਕੰਮ ਕਰਦੇ ਹੋ ਤੁਹਾਡੇ?
ਖੇਤੀ ਦਾ ਕਰਦੇ ਆ।
ਠੀਕ ਹੈ, ਕਿੰਨੀ ਕੁ ਜ਼ਮੀਨ ਹੈ ਜੀ?
ਖੇਤੀ।
4-5 ਕਿੱਲੇ ਨੇ ਜੀ।
4-5।
ਟਰੈਕਟਰ ਕਿਹੜਾ ਭਾਈ ਤੁਹਾਡੇ ਕੋਲੇ?
ਸਾਡੇ ਕੋਲ ਜੀ ਥੋੜਾ 855।
ਕੋਲੇ ਹੈਗਾ ਜੀ ਕੋਈ ਤੁਹਾਡੇ?
ਕੋਲੇ ਹੈਗਾ ਭਾਈ ਕੋਈ?
ਕੋਲੇ ਹੈਗਾ ਜੀ ਕੋਈ ਤੁਹਾਡੇ?
ਨਹੀਂ, ਬਾਹਰ ਗਏ ਹੋਏ ਆ, ਕਿਵੇਂ ਸੀ?
ਫਿਰ ਮੰਜੇ ਤੇ ਬਹਿ ਜਾਓ ਜੀ, ਟਰੈਕਟਰ ਨਿਕਲਿਆ ਤੁਹਾਨੂੰ।
ਇੱਕ ਹੋਰ 855।
ਇੱਕ ਹੋਰ 855।
ਤੇ ਕਹਿੰਦਾ ਜੀ ਇੱਕ ਗਰੀਬ ਪਰਿਵਾਰ ਨੂੰ ਲਾਟਰੀ ਨਿਕਲਿਆ, ਮੈਨੂੰ ਦੱਸਣ ਤਾਂ ਸਹੀ ਵੀ ਇਹ ਕਿੱਥੇ ਨਿਕਲਿਆ। ਫਿਰ ਉਹਨੂੰ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਬੇਅਦਬੀ ਵੀ ਕਰਦੇ ਹੋ। ਕਹਿੰਦਾ ਉਹ ਬੇਅਦਬੀ ਕਿਵੇਂ? ਮੈਂ ਕਿਹਾ ਮੈਂ ਵੀਡੀਓ ਮੇਰੇ ਕੋਲੇ ਹੁਣ ਚਲੋ ਨਹੀਂ ਸਾਂਭੀਆਂ ਹੋਈਆਂ, ਨੰਗੇ ਸਿਰ ਵੀ ਮੈਂ ਦੇਖੇ ਜਾਂਦੇ ਦੇਖੇ ਨੇ। ਵੀ ਮੈਂ ਉਹਨੂੰ ਕਿਹਾ ਵੀ ਹੋ ਸਕਦਾ ਬੰਦਾ ਪੈਗ ਵੀ ਲਾ ਕੇ ਜਾਂਦਾ ਹੋਵੇ ਵੀ ਅੱਜ ਮੇਰੀ ਲਾਟਰੀ ਆ ਵੀ ਸ਼ਾਇਦ ਨਿਕਲ ਆਵੇ। ਮੈਂ ਕਿਹਾ ਜੇ ਲਾਟਰੀ ਨਹੀਂ, ਗੁਰਦੁਆਰੇ ਦੇ ਵਿੱਚ ਸ਼ਰਾਬ ਦੀ ਗੱਲ ਤਾਂ ਚੱਲਦੀ ਆ, ਜੇ ਕਿਸੇ ਨੂੰ ਨਿਕਲ ਆਉਂਦੀ ਆ, ਅਗਲਾ ਕਹਿੰਦਾ ਫਿਰ ਪਾਰਟੀ, ਅਗਲਾ ਕਹਿੰਦਾ ਕੋਈ ਨਹੀਂ ਕਰਦੇ ਆ ਮੂੰਹ ਮਿੱਠਾ, ਅਗਲਾ ਕਹਿੰਦਾ ਮੂੰਹ ਮਿੱਠਾ ਨਹੀਂ, ਚੱਲ ਠੇਕੇ 'ਤੇ ਚੱਲਦੇ ਆ, ਮੂੰਹ ਕੌੜੇ ਦੀ ਗੱਲ ਕਰ। ਮੈਂ ਕਿਹਾ ਗੁਰਦੁਆਰੇ 'ਚ ਗੱਲਾਂ ਚੱਲਦੀਆਂ ਨਹੀਂ? ਕਹਿੰਦਾ ਜੀ ਚੱਲਦੀਆਂ ਨੇ, ਜ਼ਰੂਰ ਹੁੰਦੀਆਂ ਹੋਣਗੀਆਂ, ਪਰ ਕਹਿੰਦਾ ਜੀ ਮੈਂ ਇੱਕ ਤੁਹਾਡੇ ਤੋਂ ਮਾਫੀ ਚਾਹੁੰਦਾ। ਉਹ ਬੰਦੇ ਨੇ ਇਹ ਗੱਲ ਕਹੀ, ਕਹਿੰਦਾ ਵੀ ਅੱਜ ਤੋਂ ਬਾਅਦ ਇਹ ਲਾਟਰੀ ਦਾ ਕੰਮ ਗੁਰਦੁਆਰੇ ਦੇ ਵਿੱਚ ਨਹੀਂ ਹੋਊਗਾ।